ਦੇ ਇਸ ਪਿੰਡ ਵਿੱਚ ਪਿਛਲੇ ਛੇ ਸਾਲ ਤੋਂ ਨਹੀਂ ਹੋਇਆ ਕਿਸੇ ਨੌਜਵਾਨ ਮੁੰਡੇ ਦਾ ਵਿਆਹ। ਇਹ ਅਸੀਂ ਨਹੀਂ ਕਹਿੰਦੇ ਪਏ, ਇਹ ਨੌਜਵਾਨ ਖੁਦ ਕਹਿੰਦਾ ਪਿਆ ਹੈ। ਕਹਿੰਦਾ ਇੱਕ ਪੰਜਾਬ ਦੇ ਸਾਡੇ ਪਿੰਡ ਵਿੱਚ ਤਕਰੀਬਨ ਛੇ ਸਾਲਾਂ ਤੋਂ ਕਿਸੇ ਦੇ ਘਰ ਵਿੱਚ ਬਰਾਤ ਹੀ ਨਹੀਂ ਆਈ, ਕਿਉਂਕਿ ਮੁੰਡਿਆਂ ਦਾ ਹਾਲ ਦੇਖ ਕੇ ਤਾਂ ਇੰਜ ਹੀ ਲੱਗਦਾ ਕਿ ਪੰਜਾਬ ਦੇ ਜਿਹੜੇ ਇਸ ਪਿੰਡ ਦੀ ਗੱਲ ਕੀਤੀ ਜਾ ਰਹੀ ਹੈਗੀ ਆ, ਉੱਥੋਂ ਦੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ, ਕਾਫੀ ਉਹ ਨਸ਼ਿਆਂ ਦੇ ਵਿੱਚ ਲੱਗੀ ਹੋਈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਰਿਸ਼ਤੇਦਾਰ, ਸਾਕ ਸੰਬੰਧੀ ਇਸ ਘਰ ਇਸ ਪਿੰਡ ਦੇ ਨੌਜਵਾਨ ਮੁੰਡਿਆਂ ਨੂੰ ਆਪਣੀ ਧੀ ਭੈਣ ਦਾ ਰਿਸ਼ਤਾ ਨਹੀਂ ਕਰਾਉਂਦੇ ਪਏ। ਇਹ ਕਹਿਣਾ ਗਾ ਇਸ ਨੌਜਵਾਨ ਦਾ। ਜੀ ਹਾਂ, ਉਹ ਦੱਸ ਰਿਹਾ ਸੋਸ਼ਲ ਮੀਡੀਆ ਉੱਤੇ ਤੇ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਗਏ, ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਾ ਹੈਗਾ, ਕ੍ਰਾਈਮ ਵੀ ਨਾਲ ਦੇ ਨਾਲ ਇੰਨਾ ਜ਼ਿਆਦਾ ਵੱਧ ਚੁੱਕਾ ਹੈਗਾ ਕਿ ਮੁੰਡੇ ਬਹੁਤੇ ਜਿਹੜੇ ਮੁੰਡੇ ਹੈਗੇ ਆ ਉਹ ਨਸ਼ੇ ਦੇ ਲ- ਲੱਗੇ ਹੋਏ ਨੇ ਜਾਂ ਫਿਰ ਬਾਹਰ ਵਿਦੇਸ਼ਾਂ 'ਚ ਚਲੇ ਗਏ ਨੇ, ਕਿ ਜਿਹੜੇ ਨਸ਼ੇ ਦੇ ਵਿੱਚ ਲੱਗੇ ਹੈਗੇ ਨੇ ਉਹਨਾਂ ਨੂੰ ਤੁਹਾਨੂੰ ਪਤਾ ਹੀਗਾ ਨਸ਼ੇੜੀ ਬੰਦੇ ਨੂੰ ਕੌਣ ਦਿੰਦਾ ਹੈ ਆਪਣੀ ਧੀ ਭੈਣ ਦਾ ਰਿਸ਼ਤਾ। ਸੋ ਇਹ ਮੁੰਡਾ ਨੌਜਵਾਨ ਖੁਦ ਇੰਨੀ ਗੱਲ ਕਹਿੰਦਾ ਪਿਆ ਹੈਗਾ ਆ, ਤੁਹਾਨੂੰ ਵੀ ਸੁਣ ਕੇ ਹੈਰਾਨੀ ਜ਼ਰੂਰ ਹੋਵੇਗੀ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਬਣਦੇ ਜਾ ਰਹੇ ਹੈਗੇ ਆ। ਲੇਕਿਨ ਵੀਡੀਓ ਦੇਖ ਕੇ ਤੁਹਾਨੂੰ ਦੁੱਖ ਵੀ ਜ਼ਰੂਰ ਹੋਊਗਾ ਕਿ ਜੇ ਪੰਜਾਬ ਦੇ ਇਸ ਪਿੰਡ ਦੇ ਵਿੱਚ ਜਿਹੜੇ ਕੁਝ ਨੌਜਵਾਨਾਂ ਦਾ ਇਹ ਹਾਲ ਆ ਤੇ ਪੰਜਾਬ ਦੇ ਦੂਜੇ ਪਿੰਡ ਜਾਂ ਦੂਜੇ ਸ਼ਹਿਰ ਕਿਸ ਤਰ੍ਹਾਂ ਬਚਣਗੇ, ਕਿਤੇ ਸਾਰਾ ਪੰਜਾਬ ਹੀ ਨਾ ਇਸ ਚੁੰਗਲ ਦੇ ਵਿੱਚ ਫਸ ਕੇ ਬਰਬਾਦ ਹੀ ਨਾ ਹੋ ਜਾਵੇ। ਜਿਹੜੇ ਬੁੱਧੀਜੀਵੀ ਲੋਕ ਗਏ ਨੇ ਉਹ ਕਾਫੀ ਅਪੀਲਾਂ ਕਰਦੇ ਪਏ ਨੇ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ਾਂ ਕਰਦੇ ਪਏ ਨੇ, ਸਰਕਾਰਾਂ ਨੂੰ ਦੁਹਾਈਆਂ ਪਾਉਂਦੇ ਪਏ ਨੇ, ਲੇਕਿਨ ਕਿਤੇ ਨਾ ਕਿਤੇ ਕਿਸੇ ਦੇ ਵੀ ਸਿਰ ਤੇ ਜੂੰ ਤਾਂ ਨਹੀਂ ਸਰਕਦੀ ਪਈ। ਲੇਕਿਨ ਜੋ ਮਾਹੌਲ ਜਿਹੜਾ ਨਜ਼ਰ ਆਉਂਦਾ ਪਿਆ ਉਹਨੂੰ ਦੇਖ ਕੇ ਤੇ ਹਰ ਕਿਸੇ ਦੇ ਦਿਲ ਦੇ ਵਿੱਚ ਇੱਕ ਡਰ ਜਿਹੜਾ ਉਹ ਪੈਦਾ ਹੋ ਚੁੱਕਾ ਗਾ ਆ। ਵੀਡੀਓ ਜ਼ਰੂਰ ਦੇਖਿਓ ਔਰ ਮੁੰਡੇ ਦੇ ਬਿਆਨ ਜ਼ਰੂਰ ਸੁਣਿਓ, ਤੁਹਾਨੂੰ ਵੀ ਸੁਣ ਕੇ ਜ਼ਰੂਰ ਹੈਰਾਨੀ ਤਾਂ ਹੋਵੇਗੀ ਹੀ।
ਜੀ ਸਾਡੇ ਪਿੰਡ ਦੇ ਵਿੱਚ ਕੋਈ ਬਰਾਤ ਹੀ ਨਹੀਂ, ਕਿਸੇ ਮੁੰਡੇ ਦੀ ਕਿਸੇ ਦੀ ਬਰਾਤ ਹੀ ਨਹੀਂ ਚੜ੍ਹੀ ਜੀ, ਕਿਸੇ ਦਾ ਵਿਆਹ ਹੀ ਨਹੀਂ ਹੋਇਆ ਜੀ,
ਅੱਛਾ। ਵਿਆਹ ਤੇ ਗਏ ਵੀ ਨਹੀਂ?
ਕਿਸੇ ਦੇ ਵੀ ਕੋਈ ਹੋਇਆ ਹੀ ਨਹੀਂ, ਕੋਈ ਕਰਦਾ ਹੀ ਨਹੀਂ ਜੀ। ਆਹ ਹੋ ਗਏ ਜੀ ਪੰਜ ਪੰਜ ਛੇ ਸਾਲ ਹੋ ਗਏ ਜੀ, ਨਾ ਕੋਈ ਕਰਦਾ ਹੈ ਜੀ, ਨਾ ਕੋਈ ਘਰੋਂ ਇੱਥੇ ਹੁੰਦਾ ਹੈ ਜੀ ਕਿਸੇ ਦਾ। ਸਾਰੇ ਨਸ਼ੇੜੀ ਹੈ ਜੀ, ਸਾਰੇ ਮਰੀ ਜਾਂਦੇ ਹੈ ਜੀ। ਮੈਂ ਆਪ ਨਸ਼ਾ ਕਰਦਾ ਸੀ ਸਰ ਜੀ, ਆਹ ਦੇਖ ਲਓ ਜੀ ਮੇਰੇ ਹਾਲਾਤ ਦੇਖ ਲਓ ਜੀ, ਟੀਕੇ ਲਾਉਂਦਾ ਸੀਗਾ ਜੀ ਮੈਂ ਜੀ।
ਦੁਬਾਰਾ ਉਹੀ ਟਾਈਮ ਮੁੜਿਆ ਹੋਵੇ ਜਦੋਂ ਇੱਥੇ ਵੀ ਚੜ੍ਹਨ।
ਹਾਂ ਹਾਂ, ਇੱਥੇ ਵੀ ਚੜ੍ਹਨ ਜੀ, ਇੱਥੇ ਵੀ ਖੁਸ਼ੀਆਂ ਹੋਣ ਜੀ, ਜਿਵੇਂ ਨਾਲ ਦੇ ਪਿੰਡਾਂ 'ਚ ਹੁੰਦੀਆਂ ਜੀ। ਸਾਡੇ ਪਿੰਡ ਵਿਆਹ ਹੀ ਨਹੀਂ ਹੁੰਦਾ ਜੀ ਕਿਸੇ ਦਾ ਵੀ, ਕਿਸੇ ਦਾ ਕੋਈ ਨਾ ਕਰਦੇ ਆ ਜੀ, ਅ, ਚ ਘਰੋਂ ਦੂਸਰੇ ਦਿਨ ਹੀ ਅਗਲੇ ਦੀ ਘਰ ਵਾਲੀ ਭੱਜ ਜਾਂਦੀ ਹੈ ਜੀ।
ਕਿਵੇਂ ਖਤਮ ਹੋਊਗਾ ਲੋਕ ਸਾਥ?
ਹਾਂ, ਅਸੀਂ ਵੀ ਸਾਥ ਦੇਵਾਂਗੇ ਜੀ, ਜਿਵੇਂ ਮੁਲਾਜ਼ਮ ਆਉਂਦੇ ਆ ਜੀ, ਅਸੀਂ ਇਹਨਾਂ ਦਾ ਸਾਥ ਦਿੰਦੇ ਹਾਂ ਜੀ। ਹਾਂ ਹਾਂ ਹਾਂ, ਅਸੀਂ ਉਹਨਾਂ ਦਾ ਸਾਥ ਦੇਵਾਂਗੇ ਸਰ।
ਲੋਕਾਂ ਲੋਕਾਂ ਦਾ ਸਾਥ ਚਾਹੀਦਾ।
ਉਹਨਾਂ ਨੂੰ ਇਤਲਾਹ ਨਹੀਂ ਦਿੰਦੇ ਕਿਸ ਤਰ੍ਹਾਂ?
ਹਾਂ ਜੀ, ਉਹਨਾਂ ਨੂੰ ਇਤਲਾਹ ਮਿਲਦੀ ਹੈ ਜੀ, ਉਹ ਆਉਂਦੇ ਆ ਜੀ, ਹਾਂ, ਫੜ ਕੇ ਵੀ ਲੈ ਕੇ ਜਾਂਦੇ ਆ। ਅਸੀਂ ਮੁਲਾਜ਼ਮਾਂ ਨੂੰ ਵੀ ਨਹੀਂ ਮਾੜਾ ਕਹਿੰਦੇ ਜੀ, ਉਹ ਵੀ ਆਉਂਦੇ ਆ, ਪਰ ਜਦੋਂ ਉਹ ਚਲੇ ਜਾਂਦੇ ਆ ਨਾ, ਉਦੋਂ ਬਾਅਦ ਜੀ ਮਤਲਬ ਦੋ ਕੁ ਘੰਟੇ ਬਾਅਦ ਫਿਰ ਲੋਕ ਇੱਥੇ ਉਵੇਂ ਹੀ ਲੱਗ ਜਾਂਦੇ ਆ ਜੀ, ਪਤਾ ਨਹੀਂ।
ਕਿਹੜੇ ਆਉਂਦੇ ਬਾਹਰੋਂ?
ਬਾਹਰੋਂ ਬ- ਬਾਹਰੋਂ ਆਉਂਦੇ ਆ ਜੀ, ਬਠਿੰਡੇ ਤੋਂ ਆਉਂਦੇ।
ਆਉਂਦੇ ਕਿ ਬਾਹਰੋਂ?
ਜਿਵੇਂ ਬਠਿੰਡੇ ਹੁਣ ਆਟੋ ਚਲਾਉਂਦੇ ਆ ਨਾ, ਆਟੋ ਰਿਕਸ਼ਾ ਚਲਾਉਂਦੇ ਆ। ਇੱਥੇ ਤੁਹਾਨੂੰ ਇੱਕ ਸਰ ਅਸੀਂ ਵੀਡੀਓ ਦੇਵਾਂਗੇ ਜੀ, ਚਾਰ ਪੰਜ ਦਿਨਾਂ ਬਾਅਦ ਤੁਸੀਂ ਲੈ ਲਿਓ ਸਾਡੇ ਤੋਂ ਵੀਡੀਓ। ਤੁਸੀਂ ਇੱਥੇ ਦੇਖੋਗੇ ਆਟੋ ਹੀ ਆਟੋ ਖੜੇ ਹੋਣਗੇ, ਜਿਵੇਂ ਹੁਣ ਇਸ ਟਾਈਮ ਇੱਥੇ ਮੁਲਾਜ਼ਮ ਖੜੇ ਆ ਨਾ, ਐਵੇਂ ਇੱਥੇ ਨਸ਼ੇੜੀ ਖੜੇ ਹੁੰਦੇ ਆ ਜੀ।
ਆਟੋਆਂ ਤੇ ਆਉਂਦੇ ਆ ਜੀ, ਕੋਈ ਵਹੀਕਲਾਂ ਤੇ ਆਉਂਦੇ ਆ, ਬਾਹਰੋਂ ਬਾਹਰੋਂ ਆਉਂਦੇ ਆ ਜੀ ਲੋਕ, ਬਹੁਤ ਲੋਕ ਆਉਂਦੇ ਆ ਜੀ। ਇੱਥੋਂ ਚੰਡੀਗੜ੍ਹ ਤੱਕ ਆਉਂਦੇ ਆ ਜੀ। ਅਜੀਤ ਰੋਡ ਆਪਣਾ ਹੈਗਾ ਨਹੀਂ ਬਠਿੰਡੇ ਦਾ ਜੀ, ਉੱਥੋਂ ਦੀਆਂ ਕੁੜੀਆਂ ਆਉਂਦੀਆਂ ਜੀ ਇੱਥੇ ਨਸ਼ਾ ਲੈਣ ਵਾਸਤੇ ਜੀ। ਹਾਂਜੀ, ਉਹ ਇੱਥੇ ਨਸ਼ਾ ਲੈਣ ਵਾਸਤੇ ਆਉਂਦੀਆਂ ਜੀ। ਚਲੇ ਜਾਣ ਸਾਰੇ ਚਲੇ ਜਾਣਗੇ, ਉਸ ਤੋਂ ਬਾਅਦ ਚੱਲਣ
ਨਸ਼ਾ ਸਾਡੇ ਜੀ ਸੌ ਪਰਸੈਂਟ ਹੀ ਹੈ ਜੀ ਚਿੱਟੇ ਦਾ ਤਾਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਪੁਲਿਸ ਦੀ ਰਾਜ
ਲੱਗ ਜਾਣਾ ਉਹੀ ਕੰਮ, ਉਹ ਲੋਕ ਫਿਰ ਫਿਰ ਆਪਣੇ
ਹਾਂਜੀ
ਸਹਿਯੋਗ ਦੇ ਰਹੇ ਹੋ?
ਆਪਣੇ ਘਰਾਂ 'ਚ ਆ ਜਾਣਗੇ।
ਹਾਂਜੀ, ਅਸੀਂ ਤਾਂ ਸਹਿਯੋਗ ਪਹਿਲਾਂ ਦੇ ਦੇ ਰਹੇ ਹਾਂ। ਅਸੀਂ ਤਾਂ ਦੋ ਹਜ਼ਾਰ ਗਿਆਰਾਂ ਤੋਂ ਦੇ ਰਹੇ ਹਾਂ ਸਹਿਯੋਗ ਰਮਾਣੇ ਵੇਲੇ ਦਾ ਜੀ। ਸਾਡੀ ਕਮੇਟੀ ਉਦੋਂ ਹੀ ਬਣੀ ਸੀ, ਉਦੋਂ ਵੀ ਬਿਲਕੁਲ ਵਧੀਆ ਰਹੇ ਹਾਂ ਅਸੀਂ, ਵਧੀਆ ਕੰਮ ਕਰਿਆ।
ਸਾਰਿਆਂ ਦੇ ਘਰਾਂ 'ਚ ਤਾਲੇ ਲੱਗੇ ਹੁੰਦੇ ਉਹਨਾਂ ਨੂੰ ਕਾਹਦਾ ਡਰ ਨਹੀਂ, ਕੋਈ ਡਰ ਨਹੀਂ,
ਤੇ
ਉਹਨਾਂ ਨੂੰ ਕੋਈ ਡਰ ਨਹੀਂ।
ਸਮਝ ਲਓ ਸੌ ਪਰਸੈਂਟ ਹੀ ਵਿਕਦਾ ਬਸ, ਨਸ਼ਾ ਚੱਲੀ ਜਾਂਦਾ, ਕੋਈ ਉਹ ਨਹੀਂ। ਬੁੜੀਆਂ ਲੇਡੀਜ਼ ਜ਼ਿਆਦਾ ਵੇਚਦੀਆਂ
ਸਾਡੇ ਸੱਤ
ਮੁਲਤਾਨੀ ਮਿਲਦੇ ਨੇ ਬੰਦੇ?
ਨਾ ਬੰਦੇ, ਉਦੋਂ ਪੁਲਿਸ ਫੋਨ ਆ ਜਾਂਦੇ ਉਹਨਾਂ ਨੂੰ ਪਹਿਲਾਂ ਹੀ।
ਕੀ ਲੱਗਦਾ ਕਿਸ ਦਾ ਹੱਥ ਹੋ
ਘਰੇ ਆ ਕੇ ਬੋਲੇ ਜਾਂਦੇ ਆ।
ਇਹ ਅਹ, ਅਸੀਂ ਤਾਂ ਇਹੀ ਕਹਿੰਦੇ ਵੀ ਪ੍ਰਸ਼ਾਸਨ ਦਾ, ਪੁਲਿਸ ਦਾ ਜ਼ਿਆਦਾ ਹੱਥ ਹੈ।
ਮੇਰੇ ਡੈਡੀ ਨੂੰ ਵੀ ਕੀਤਾ
ਹਾਂਜੀ ਹਾਂ ਹਾਂਜੀ ਹਾਂਜੀ ਹੋ ਸਕਦਾ ਜੀ।
ਲੱਗਦਾ ਹੀ ਪੁਲਿਸ ਤੇ ਪਾਣੀ ਤੋਂ ਬਾਅਦ ਗੱਲ ਹੋ ਸਕਦਾ
ਉਹਨਾਂ ਦਾ ਮੁਲਤਾਨੀਆ ਰੋਡ ਤੇ ਉਹਨਾਂ ਦਾ
ਇਨਸਾਫ ਹੋਣਾ ਚਾਹੀਦਾ।
ਹਾਂਜੀ, ਅਸੀਂ ਦੇਈ ਜਾਂਦੇ ਹਾਂ, ਦੇਵਾਂਗੇ ਜੀ ਸਾਥ।
ਪਿੰਡੋਂ ਹੀ ਮੁਲਤਾਨੀਆ ਤੋਂ
ਅਸੀਂ ਉਹਨਾਂ ਨੂੰ ਗਦਾਰ ਹੀ ਕਹਿੰਦੇ ਹਾਂ।
ਤਿੰਨ ਚਾਰ ਟੀਮਾਂ ਬਣੀਆਂ ਹੋਈਆਂ।
ਗਦਾਰ ਲੋਕ ਹੈ, ਜਾਂ ਕੋਈ ਮੁਲਾਜ਼ਮ ਹੈ, ਚਾਹੇ ਕੋਈ ਆਮ ਬੰਦਾ ਹੈ। ਵੀ ਲੋਕਾਂ ਦੇ ਬੱਚੇ ਸਾਡੇ ਹੁਣ ਇਸ ਟਾਈਮ ਵਧੀਆ ਸਾਡਾ ਕੰਮਕਾਰ ਸੀਗਾ, ਸਾ- ਅਸੀਂ ਅੱਜ ਜ਼ੀਰੋ ਤੇ ਪਹੁੰਚ ਗਏ।
ਵੇਚਦੇ ਜਿਹੜੇ ਨੌਜਵਾਨ ਨੇ,
ਨੌਜਵਾਨ ਵੀ ਹੈ, ਲੇਡੀਜ਼ ਜ਼ਿਆਦਾ ਹੈ। ਲੇਡੀਜ਼ ਜ਼ਿਆਦਾ, ਨਾ ਪਤਾ ਲੱਗਦਾ ਨਾ ਕੁਛ। ਜਦੋਂ ਕਿ ਆ ਕੇ ਪ੍ਰਸ਼ਾਸਨ ਆ ਗਿਆ ਵੀ ਗਲੀਆਂ 'ਚ ਨਿਕਲ ਆਇਆ। ਹੁਣ ਇਸ ਟਾਈਮ ਜਿੰਨੀਆਂ ਵੇਚਣ ਵਾਲੀਆਂ ਉਹ ਸਾਰੀਆਂ ਗਲੀਆਂ 'ਚ ਖੜੀਆਂ।
ਕੀ ਕੀ ਵਿਕਦਾ ਕੀ ਨਸ਼ਾ?
ਚਿੱਟਾ, ਚਿੱਟਾ ਜੀ, ਚਿੱਟਾ। ਅਸੀਂ ਤਾਂ ਕਹਿੰਦੇ ਹਾਂ ਵੀ ਖਤਮ ਹੋਣਾ ਚਾਹੀਦਾ, ਸਰਕਾਰ ਨੂੰ ਕਰਨਾ ਚਾਹੀਦਾ, ਪ੍ਰਸ਼ਾਸਨ ਨੂੰ ਕਰਨਾ ਚਾਹੀਦਾ
ਕਿੰਨਾ ਚਿਰ ਹੋਣ ਲੱਗਿਆ, ਹੁਣ ਕਿੰਨਾ ਖਤਮ ਹੋ ਸਕਦਾ?
ਖਤਮ ਤਾਂ ਜੀ। ਵੇਖੋ ਜੀ, ਇਹ ਤਾਂ ਜਿਵੇਂ ਹਰਮਾਣੇ ਸਰ ਨੇ ਕਰਿਆ ਸੀਗਾ, ਚੱਕ ਚੱਕ ਪਰਚੇ ਮਾਰੇ ਐ ਜੇ, ਕੁੱਟਿਆ ਫਾਂਟਿਆ।
ਸਰਕਾਰ ਨੂੰ ਸਖਤੀ ਸਰਕਾਰ ਨੂੰ ਸਖਤੀ ਕੀਤੀ ਹੁਣ ਲੱਗਦਾ ਵੀ ਕਿੱਥੇ ਹੋਣੀ।
ਹਾਂ, ਸਖਤੀ ਸਖਤੀ। ਹਾਂਜੀ ਹਾਂ, ਹੈਗੀ ਉਮੀਦ, ਹੋ ਜਾਊਗਾ। ਹਾਂਜੀ ਹਾਂਜੀ
ਕਿਹਾ ਵੀ ਪਿੰਡ ਵਾਲੇ ਸਾਡਾ ਸਹਿਯੋਗ ਕਰਨ।
ਜੀ, ਸਹਿਯੋਗ ਦੇਵਾਂਗੇ ਜੀ ਅਸੀਂ।
ਇਸ ਤੋਂ ਪਹਿਲਾਂ ਪਿੰਡ 'ਚ ਨਸ਼ਾ ਨਹੀਂ ਵਿਕਦਾ ਸੀ, ਕਿਸ ਤਰ੍ਹਾਂ ਲੱਗਦਾ ਸੀ?
ਬਹੁਤ ਵਧੀਆ ਸੀਗਾ ਜੀ ਸਾਡੇ ਵੇਲੇ ਤੇ, ਜਦੋਂ ਕੋਈ ਅਸੀਂ ਸੀਗੇ ਇੱਥੇ ਨੌਜਵਾਨ, ਅਸੀਂ ਉਸ ਟਾਈਮ ਵਧੀਆ ਸੀਗੇ ਅਸੀਂ, ਸਾਨੂੰ ਕੋਈ ਪਤਾ ਹੀ ਨਹੀਂ ਸੀਗਾ। ਤੇ ਹੁਣ ਦੀ ਮੰਡੀਰਤਾ ਵਿੱਚ ਐਂ ਦੱਸ, ਸਾਡੇ ਜਿਹੜੇ ਹੈਗੇ ਆ ਪਿੰਡ 'ਚ ਬੱ- ਬੱਚੇ, ਕਿਸੇ ਘਰ ਦਾ ਨਹੀਂ ਬਚਿਆ ਹੋਇਆ, ਸਭ ਲੱਗੇ ਪੀਣ ਵਾਸਤੇ।
ਸਰ
ਕਿੰਨੀ ਕੁ ਮੌਤਾਂ ਹੋਈਆਂ?
ਮੌਤਾਂ ਅਹ, ਘੱਟੋ ਘੱਟ ਵੀ ਮੇਰੇ ਆ ਹੁਣ ਆ ਪੰਦਰਾਂ ਵੀਹ ਦਿਨਾਂ 'ਚ ਸੱਤ ਅੱਠ ਤਾਂ ਚਲੇ ਗਏ ਜੀ। ਅੱਜ ਚਾਰ, ਇਦੋਂ ਪਹਿਲਾਂ ਚਾਰ ਦਿਨ ਇੱਕ ਮੁੰਡਾ ਟੀਕਾ ਲਾ ਕੇ ਮਰਿਆ ਸੀਗਾ, ਕੋਈ ਉਹਦੀ ਸੁਣਵਾਈ ਨਹੀਂ, ਕੋਈ ਕੁਛ ਨਹੀਂ ਕਰਿਆ। ਵੀ ਦਸ ਦਿਨਾਂ ਦੇ ਵਿੱਚ ਵਿੱਚ ਵੀ ਪੰਜ ਸੱਤ ਮੌਤਾਂ ਤਾਂ ਹੋ ਹੀ ਗਈਆਂ ਜੀ। ਹਾਂਜੀ।
ਤੇ ਸਾਡੇ ਪਿੰਡ ਜੀ ਘੱਟੋ ਘੱਟ
ਇਹ ਪਿੰਡ ਦਾ ਬਹੁਤ ਬੁਰਾ ਹਾਲ ਹੈ ਜੀ।
ਕਿਹੜਾ ਪਿੰਡ ਹੈ?
ਬੀੜ ਪਿੰਡ ਹੈ ਜੀ, ਦੋ ਨੰਬਰ ਬਸਤੀ ਹੈ, ਬਹੁਤ ਬੁਰਾ ਹਾਲ ਹੈ ਜੀ ਪਿੰਡ ਦਾ ਹੁਣ।
ਅੱਜ ਅੱਜ ਪੁਲਿਸ ਵਾਲੀ ਪਾਸੇ
ਹਾਂਜੀ ਹਾਂਜੀ, ਅੱਜ ਪੰਜ ਦਿਨ ਹੋ ਗਏ ਜੀ ਪੁਲਿਸ ਨੂੰ ਲਗਾਤਾਰ।
ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਹੈ ਜੀ, ਬਸ ਇਸ ਤਰ੍ਹਾਂ ਹੀ ਮੈਂ ਤਾਂ ਕਹਿੰਦਾ ਚੱਲਦਾ ਰਹੇ ਤਾਂ ਸ਼ਾਇਦ ਬੰਦ ਹੋ ਸਕਦਾ ਹੈ ਜੀ।
ਕਿੰਨਾ ਕੁ ਨਸ਼ਾ ਮਿਲਦਾ?
ਬਹੁਤ ਮਿਲਦਾ ਜੀ, ਅਣਗਿਣਤ ਮਿਲਦਾ ਜੀ।
ਸਹਿਯੋਗ ਸਹਿਯੋਗ ਦੇ ਰਹੇ ਹੋ ਪੁਲਿਸ ਦਾ?
ਹਾਂਜੀ।
ਤੇ ਜਿਹੜੇ ਆਹ ਕਰਾਉਣ ਦੀ ਹੋਇਆ ਕਿ ਪਹਿਲਾਂ
ਹਾਂਜੀ। ਇਹ ਇਹ ਉਦੋਂ ਟੱਪ ਜਾਂਦੇ ਜੀ ਜਦੋਂ ਪੁਲਿਸ ਆ ਜਾਂਦੀ ਹੈ।
ਪੁਲਿਸ ਨੂੰ ਕਰਦੇ ਸੀ
ਹਾਂਜੀ।
ਪੁਲਿਸ ਨੂੰ ਤਾਂ ਦਿੰਦੇ ਪਿੰਡ ਦਾ ਲੋਕ
ਪਿੰਡ ਦਾ ਮਤਲਬ ਕਿ ਲੋਕ ਦਿੰਦੇ ਹਾਂ।
ਸਹਿਯੋਗ ਦਿੰਦੇ ਸਾਥ ਦਿੰਦੇ ਸਾਥ।
ਹਾਂਜੀ, ਪੁਲਿਸ ਦਾ ਸਾਥ ਦਿੰਦੇ ਜੀ।
ਤੁਸੀਂ ਖਤਮ ਕਰਦੇ ਨਾਲ ਪੁਲਿਸ ਦੇ।
ਹਾਂਜੀ, ਨਾਲ ਹੈ ਜੀ ਪੁਲਿਸ ਦੇ, ਅਸੀਂ ਪੂਰੇ ਨਾਲ ਖੜੇ ਹਾਂ ਜੀ।
ਉਹਨਾਂ ਦਾ ਕੋਈ ਨਸ਼ਾ ਖਤਮ ਹੋ ਜੂ।
ਹਾਂ ਹਾਂਜੀ, ਖਤਮ ਹੋ ਜਾਏ ਜੀ ਸਾਡੇ ਪਿੰਡ 'ਚ ਨੌਜਵਾਨੀ ਪੀੜ੍ਹੀ ਜਾ ਰਹੀ ਹੈ ਜੀ। ਅਸੀਂ ਚਾਹੁੰਦੇ ਹਾਂ ਨਸ਼ਾ ਬੰਦ ਹੋਵੇ ਜੀ।